ਪੰਜਾਬ ਗਾਇਕ Rajvir Jawanda ਦੀ ਮੌਤ ਤੇ ਬਣਿਆ ਵੱਡਾ ਸਸਪੈਂਸ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ
Rajvir Jawanda ਦੇ ਲਈ ਅਰਦਾਸਾਂ ਕੀਤੀਆਂ ਗਈਆਂ, ਕਿਉਂਕਿ ਉਹ ਜੰਗ ਲੜ ਰਹੇ ਸੀ ਮੌਤ ਅਤੇ ਜ਼ਿੰਦਗੀ ਦੀ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਵੀ ਅੱਡੀ ਚੋਟੀ ਦਾ ਜ਼ੋਰ ਲਗਾਇਆ। ਪੰਜਾਬ ਦੀ ਸਾਰੀ ਗਾਇਕ ਇੰਡਸਟਰੀ ਇੱਕ ਥਾਪੜ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਖੜ ਗਈ Rajvir Jawanda ਦੇ ਪਰਿਵਾਰ ਦੇ ਨਾਲ। Rajvir Jawanda ਦਾ ਸਤਾਈ ਸਤੰਬਰ ਨੂੰ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਨਾ ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਨਾ ਉਹਨਾਂ ਨੇ ਕੁਝ ਆਪਣੇ ਮੂੰਹ ਦੇ ਵਿੱਚੋਂ ਬੋਲਿਆ, ਲੇਕਿਨ ਵਾਰ-ਵਾਰ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਬੇਨਤੀਆਂ ਕੀਤੀਆਂ ਗਈਆਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਿ Rajvir Jawanda ਵਾਸਤੇ ਅਰਦਾਸ ਕੀਤੀ ਜਾਵੇ। ਲੋਕਾਂ ਨੇ ਧਰਮ ਤੋਂ ਉੱਪਰ ਉੱਠ ਕੇ Rajvir Jawanda ਦੇ ਲਈ ਪੰਜਾਬ ਦੇ ਹਰ ਗੁਰਦੁਆਰੇ, ਪੰਜਾਬ ਦੇ ਹਰ ਮੰਦਿਰ ਵਿੱਚ, ਪੰਜਾਬ ਦੀ ਹਰ ਮਸਜਿਦ ਵਿੱਚ ਤੇ ਪੰਜਾਬ ਦੇ ਹਰ ਗਿਰਜਾ ਘਰ ਯਾਨੀ ਕਿ ਚਰਚ ਦੇ ਵਿੱਚ, ਯਾਨੀ ਕਿ ਈਸਾਈ ਭਾਈਚਾਰੇ ਵੱਲੋਂ ਵੀ ਵੱਡੇ ਪੱਧਰ ਤੇ Rajvir Jawanda ਦੇ ਲਈ ਅਰਦਾਸਾਂ ਕੀਤੀਆਂ ਗਈਆਂ। ਰੱਬ ਨੂੰ ਕੁਝ ਹੋਰ ਮਨਜ਼ੂਰ ਸੀ, ਪੰਜਾਬੀਆਂ ਦੀਆਂ ਅਰਦਾਸਾਂ ਨੂੰ ਬੂਰ ਨਹੀਂ ਪਿਆ। ਲੇਕਿਨ ਜਿਹੜੇ Rajvir Jawanda ਦੇ ਚਾਹਣ ਵਾਲੇ ਨੇ, ਜਿਹੜੇ Rajvir Jawanda ਦੇ ਫੈਨਸ ਨੇ, ਜਿਹੜੇ Rajvir Jawanda ਦੇ ਗੀਤ ਸੁਣਦੇ ਨੇ, ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਇਦਾਂ ਕਿਵੇਂ ਮੌਤ ਹੋ ਸਕਦੀ ਹੈ Rajvir Jawanda ਦੀ। Rajvir Jawanda ਦੀ ਮੌਤ ਨੂੰ ਲੈ ਕੇ ਇੱਕ ਵੱਡਾ ਸਸਪੈਂਸ ਬਣ ਗਿਆ ਹੈ। ਜਿਹੜੇ ਉਹਦੇ ਚਾਹਣ ਵਾਲੇ ਨੇ, ਉਹ ਹਾਲੇ ਵੀ ਯਕੀਨ ਨਹੀਂ ਕਰ ਰਹੇ ਕਿ ਐਡਾ ਭਿਆਨਕ ਐਕਸੀਡੈਂਟ Rajvir Jawanda ਦਾ ਹੋ ਸਕਦਾ ਹੈ, ਕਿਉਂਕਿ Rajvir Jawanda ਇਕੱਲੇ ਨਹੀਂ ਸੀ। Rajvir Jawanda ਦੇ ਨਾਲ ਉਹਨਾਂ ਦੇ ਛੇ ਤੋਂ ਸੱਤ ਮਿੱਤਰ ਵੀ ਸੀ, ਕਿਉਂਕਿ ਉਹ ਇਕੱਲੇ ਵੀ ਕਦੇ ਵੀ ਇਕੱਲੇ ਬਾਈਕ ਰਾਈਡਿੰਗ ਤੇ ਨਹੀਂ ਜਾਂਦੇ ਸੀ। ਹਾਲਾਂਕਿ ਉਹਨਾਂ ਨੂੰ ਨਵੇਂ-ਨਵੇਂ ਐਡਵੈਂਚਰਸ ਤੇ ਜਾਣ ਦਾ ਸ਼ੌਂਕ ਸੀ, ਚਾਹੇ ਉਹ ਮਾਊਂਟੇਨ ਕਲਾਈਮਬਿੰਗ ਹੋਵੇ, ਚਾਹੇ ਉਹ ਪੈਰਾਸ਼ੂਟ ਹੋਵੇ, ਚਾਹੇ ਉਹ ਬਾਈਕ ਰਾਈਡਿੰਗ ਹੋਵੇ, ਚਾਹੇ ਉਹ ਹੋਰਸ ਰਾਈਡਿੰਗ ਹੋਵੇ, ਲੇਕਿਨ ਉਹ ਹਮੇਸ਼ਾ ਹੀ ਆਪਣੇ ਦੋਸਤਾਂ ਦੇ ਨਾਲ ਗਏ। ਜਿਹੜੇ ਦੋਸਤਾਂ ਦੇ ਨਾਲ ਗਏ, ਉਹ ਕੈਮਰੇ ਦੇ ਸਾਹਮਣੇ ਕਿਉਂ ਨਹੀਂ ਆਏ? ਜਿਹੜੀ ਗੱਡੀ ਦੇ ਵਿੱਚ ਵੱਜਿਆ, ਉਹ ਗੱਡੀ ਦਾ ਡਰਾਈਵਰ ਜਾਂ ਗੱਡੀ ਦਾ ਮਾਲਕ ਪੱਤਰਕਾਰਾਂ ਦੇ ਸਾਹਮਣੇ ਕਿਉਂ ਨਹੀਂ ਆਇਆ?
ਫਿਰ ਜਿਹੜੇ ਲੋਕਾਂ ਨੇ ਐਕਸੀਡੈਂਟ ਵੇਖਿਆ, ਉਹ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਕੋਈ ਜਾਣਕਾਰੀ ਸਾਂਝੀ ਕਿਉਂ ਨਹੀਂ ਕੀਤੀ ਗਈ? ਇੱਕ ਪਾਸੇ ਜਿੱਥੇ ਫਿਰ ਦੁਬਾਰਾ ਕੰਵਰ ਗਰੇਵਾਲ, ਗਿੱਪੀ ਗਰੇਵਾਲ ਅਤੇ ਹੋਰ ਕਈ ਪੰਜਾਬ ਦੇ ਨਾਮਵਰ ਗਾਇਕ ਅਤੇ ਫਿਲਮੀ ਅਦਾਕਾਰ ਆਪਣੀਆਂ ਫਿਲਮਾਂ ਦੀ ਪ੍ਰਮੋਸ਼ਨ ਕਰ ਰਹੇ ਨੇ, ਇੰਜ ਲੱਗਦਾ ਹੈ ਕਿ ਜਿਵੇਂ Rajvir Jawanda ਦੀ ਮੌਤ ਹੀ ਨਹੀਂ ਹੋਈ। ਇੰਜ ਲੱਗਦਾ ਹੈ ਜਿਵੇਂ Rajvir Jawanda ਹਾਲੇ ਵੀ ਜਿਉਂਦੇ ਨੇ ਤੇ ਇਹਨਾਂ ਵੱਲੋਂ ਫਿਲਮਾਂ ਰਿਲੀਜ਼ ਵੀ ਕਰ ਦਿੱਤੀਆਂ ਗਈਆਂ। ਫਿਲਮਾਂ ਨੂੰ ਰਿਲੀਜ਼ ਕਰਨ ਸਮੇਂ ਇਹਨਾਂ ਵੱਲੋਂ ਭੰਗੜੇ ਵੀ ਪਾਏ ਗਏ ਅਤੇ ਨੱਚ-ਨੱਚ ਕੇ ਗੀਤ ਵੀ ਪਾਏ ਗਏ। ਇਹ ਹੈ ਪੰਜਾਬੀ ਫਿਲਮ ਇੰਡਸਟਰੀ। ਜਿਸ ਤਰ੍ਹਾਂ ਜਸਵਿੰਦਰ ਭੱਲਾ ਦੇ ਨਾਲ ਹੋਇਆ ਸੀ, ਜਸਵਿੰਦਰ ਭੱਲਾ ਦੇ ਨਾਲ ਜਿਵੇਂ ਹੋਇਆ, ਉਸ ਤੋਂ ਬਾਅਦ ਫੀਫਾ ਅਵਾਰਡ ਦੇ ਵਿੱਚ ਸਾਰੇ ਹੀ ਗਾਇਕਾਂ ਨੇ ਭੰਗੜੇ ਪਾਏ, ਸਾਰੀਆਂ ਪੰਜਾਬੀ ਪੰਜਾਬੀ ਜਿਹੜੀ ਗਾਇਕਨਾਂ ਸੀ ਉਹਨਾਂ ਵੱਲੋਂ ਠੁਮਕੇ ਲਗਾਏ ਗਏ ਤੇ ਲੋਕਾਂ ਨੇ ਕਿਹਾ ਕਿ ਇਹ ਸਿਰਫ ਮਤਬਲ ਦੇ ਨੇ, ਇਹਨਾਂ ਨੂੰ ਮਤਬਲ ਸਿਰਫ ਪੈਸੇ ਦੇ ਨਾਲ ਹੈ। ਅਸੀਂ ਇਹਨਾਂ ਦੀ ਗੱਲ ਨਹੀਂ ਕਰਦੇ, ਅਸੀਂ ਗੱਲ ਕਰਦੇ ਹਾਂ ਉਹਨਾਂ ਯਾਰਾਂ ਦੀ ਜਿਹੜੇ Rajvir Jawanda ਦੇ ਨਾਲ ਸੀ। ਇੱਕ ਵਾਰ ਵੀ ਉਹਨਾਂ ਦਾ ਬਿਆਨ ਨਹੀਂ ਆਇਆ, ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ। ਕਿਉਂ ਨਹੀਂ ਦਿੱਤੀ ਗਈ? ਕੀ ਉਹਦੇ ਸਾਥੀ ਨਹੀਂ ਸੀ? ਕੀ ਉਹਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਨਹੀਂ ਹੁੰਦੇ ਸੀ? ਵੱਡਾ ਸਸਪੈਂਸ ਬਣ ਗਈ ਹੈ Rajvir Jawanda ਦੀ ਮੌਤ। ਇੱਕ ਪਾਸੇ ਉਹਨਾਂ ਦੀ ਮਾਤਾ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਛੋਟੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਕਈ ਫਿਲਮੀ ਅਦਾਕਾਰ ਅਤੇ ਪੰਜਾਬੀ ਗਾਇਕ ਇੰਡਸਟਰੀ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Rajvir Jawanda ਦੀ ਮੌਤ ਤੇ ਪੋਲਿਟਿਕਸ, ਰਾਜਨੀਤੀ, ਸਿਆਸਤ ਨਾ ਕੀਤੀ ਜਾਵੇ ਤੇ ਲੇਕਿਨ ਫੈਨਸ ਕਿੱਥੇ ਰੁਕਦੇ ਨੇ? ਫੈਨਸ ਕਹਿੰਦੇ ਨੇ ਕਿ ਜਿਹੜੇ ਦੋਸਤਾਂ ਦੇ ਨਾਲ ਘੁੰਮਣ ਜਾ ਰਹੇ ਸੀ ਉਹ ਦੋਸਤ ਕਿੱਥੇ? ਉਹਨਾਂ ਦੋਸਤਾਂ ਨੇ ਕਿਸੇ ਵੀ ਤਰ੍ਹਾਂ ਦਾ ਬਿਆਨ ਕਿਉਂ ਨਹੀਂ ਦਿੱਤਾ? ਉਹ ਗੱਡੀ ਦਾ ਮਾਲਕ ਜਿਸ ਗੱਡੀ ਦੇ ਵਿੱਚ ਬਾਈਕ ਜ਼ਬਰਦਸਤ ਤਰੀਕੇ ਦੇ ਨਾਲ ਵੱਜੀ ਹੈ, ਮੌਕੇ ਦੇ ਗਵਾਹ, ਫਿਰ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਉਹ ਕਿੱਥੇ ਨੇ? ਸਾਰੇ ਨਜ਼ਰ ਸਾਰਿਆਂ ਨੇ ਪੱਲਾ ਕਿਉਂ ਝਾੜ ਦਿੱਤਾ ਹੈ? ਕਿਉਂ ਸੋਸ਼ਲ ਮੀਡੀਆ ਜਾਂ ਵੱਖ-ਵੱਖ ਕਾਨਫਰੰਸਾਂ ਕਰਕੇ ਉਹ ਨਜ਼ਰ ਅੰਦਾਜ਼ ਕੀਤੇ ਗਏ? ਉਹਨਾਂ ਨੂੰ ਇਹ ਕਰਨਾ ਚਾਹੀਦਾ ਸੀ ਕਿ ਕਿਵੇਂ ਤੇ ਕਿਉਂ ਤੇ ਕਿਵੇਂ ਜਿਹੜੀ ਹੈ ਐਕਸੀਡੈਂਟ ਹੋਇਆ ਜਿਸ ਦੇ ਵਿੱਚ Rajvir Jawanda ਦੀ ਮੌਤ ਚਲੀ ਗਈ। Rajvir Jawanda ਦਾ ਕੈਮਰਾ GoPro ਦਾ ਉਹ ਵੀ ਨਹੀਂ ਦਿਸ ਰਿਹਾ, ਫਿਰ ਜਿਹੜੀ ਗੱਡੀ ਦੇ ਵਿੱਚ ਉਹ ਵੀ ਨਹੀਂ, ਫਿਰ ਜਿਹੜੇ ਯਾਰ ਦੋਸਤ ਗਏ ਨੇ ਉਹ ਵੀ ਨਹੀਂ, ਫਿਰ ਹੈਲਮਟ ਕੈਨੇਡਾ ਤੋਂ ਆਇਆ ਹੋਇਆ ਸੀ, ਕੈਨੇਡਾ ਤੋਂ ਖਰੀਦਿਆ ਹੋਇਆ ਸੀ Rajvir Jawanda ਨੇ, ਉਹਦੇ ਵਿੱਚ ਇੰਨੀ ਭਿਆਨਕ ਸੱਟ ਕਿਵੇਂ ਲੱਗ ਗਈ, ਰੀੜ੍ਹ ਦੀ ਹੱਡੀ ਕਿਵੇਂ ਟੁੱਟ ਗਈ, ਧੌਣ ਦਾ ਮਣਕਾ ਕਿਵੇਂ ਟੁੱਟ ਗਿਆ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪੰਜਾਬ ਅਤੇ ਦੁਨੀਆ ਭਰ ਦੇ ਪੰਜਾਬੀ ਮੰਗ ਕਰ ਰਹੇ ਨੇ ਕਿ ਸਾਨੂੰ ਨਿਆਂ, ਜਸਟਿਸ ਮਿਲਣਾ ਚਾਹੀਦਾ ਹੈ Rajvir Jawanda ਦੀ ਮੌਤ ਦਾ। Rajvir Jawanda ਇਸ ਦੁਨੀਆ ਤੇ ਨਹੀਂ ਰਹੇ। Rajvir Jawanda ਪੰਜਾਂ ਤੱਤਾਂ ਵਿੱਚ ਵਿਲੀਨ ਹੋ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ, ਲੇਕਿਨ ਕੀ ਉਹਨਾਂ ਦੇ ਮੌਤ ਦੀ ਜਾਂਚ ਹੋਵੇਗੀ? ਜੇਕਰ ਉਹਨਾਂ ਦੀ ਮੌਤ ਦੀ ਜਾਂਚ ਹੋਵੇਗੀ, ਉਹਦੇ ਵਿੱਚ ਕੌਣ ਹੋਣਗੇ ਇਨਵੋਲਵ? ਐਟਲੀਸਟ ਯਾਰਾਂ ਨੂੰ ਤੇ ਗਦਾਰੀ ਨਹੀਂ ਕਰਨੀ ਚਾਹੀਦੀ ਸੀ, ਜਿਹੜੇ ਯਾਰ ਉਸ ਦੇ ਨਾਲ ਰਹਿੰਦੇ ਸੀ, ਜਿਹੜੇ ਸਦਾ ਉਹਦੇ ਨਾਲ ਰਹਿਣ ਦੇ ਰਹਿੰਦੇ ਵੀ ਸੀ ਅਤੇ ਜਿੱਥੇ ਵੀ ਉਹ ਜਾਂਦੇ ਸੀ ਹਮੇਸ਼ਾ ਉਹਦੇ ਨਾਲ ਰਹਿੰਦੇ ਸੀ। ਉਹਨਾਂ ਯਾਰਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਪ੍ਰਤੀਕਿਰਿਆ, ਕਿਸੇ ਵੀ ਤਰ੍ਹਾਂ ਦਾ ਬਿਆਨ ਨਹੀਂ ਆਇਆ। Rajvir Jawanda ਦੇ ਐਕਸੀਡੈਂਟ ਨੂੰ ਲੈ ਕੇ, Rajvir Jawanda ਦੀ ਮੌਤ ਨੂੰ ਲੈ ਕੇ ਵੱਡਾ ਸਸਪੈਂਸ ਬਣ ਗਿਆ ਹੈ ਅਤੇ ਪੂਰੇ ਦੁਨੀਆ ਭਰ ਦੇ ਪੰਜਾਬੀ ਜਿਹੜੇ ਜਿਨ੍ਹਾਂ ਨੂੰ ਸ਼ੌਕ ਲੱਗਿਆ ਹੈ, ਜਿਹੜੇ ਜਿਹੜੇ ਉਦਾਸ ਨੇ, ਜਿਹੜੇ ਚਿੰਤਤ ਨੇ, ਜਿਨ੍ਹਾਂ ਦੀਆਂ ਅੱਖਾਂ ਨਮ ਨੇ, ਉਹ ਕਹਿੰਦੇ ਨੇ ਕਿ ਸਾਨੂੰ Rajvir Jawanda ਦੀ ਮੌਤ ਦੀ ਅਸਲ ਸੱਚਾਈ ਦੱਸੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਕਾਨੂੰਨ ਦੀ ਸਹਾਇਤਾ ਲਈ ਜਾਵੇਗੀ। ਧੰਨਵਾਦ।